ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਅਤੇ ਅ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਸਾਢੇ ਚਾਰ ਸੌ ਸਾਲ ਜਿਹੜਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅ, ਸੋਲਾਂ, ਸਤਾਰਾਂ, ਅਠਾਰਾਂ ਸਤੰਬਰ ਨੂੰ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਉੱਤੇ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਔਰ ਜਿੱਥੇ ਇਹਨਾਂ ਸਮਾਗਮਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਗੁਰਮਤਿ ਸਮਾਗਮ ਹੋਣਗੇ, ਇਹਦੇ ਨਾਲ ਹੀ ਅ, ਘੋੜਸਵਾਰੀ, ਨੇਜਾਬਾਜੀ ਔਰ ਗੱਤਕੇ ਦੇ ਜਿਹੜੇ ਹੈਗੇ ਆ ਕੰਪੀਟੀਸ਼ਨ ਕਰਾਏ ਜਾਣਗੇ। ਇਸ ਤੋਂ ਇਲਾਵਾ ਇਹਨਾਂ ਸ- ਦੋਨਾਂ ਸ਼ਤਾਬਦੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਚਾਰ ਵੱਡੇ ਸੈਮੀਨਾਰ ਜਿਹੜੇ ਹੈਗੇ ਆ, ਉਹ ਜਿਹੜੇ ਪੰਜਾਬ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ ਤੇ ਕਰਾਏ ਜਾਣਗੇ, ਜਿਹਨਾਂ 'ਚੋਂ ਸਾਰਿਆਂ ਤੋਂ ਪਹਿਲਾ ਜਿਹੜਾ ਸੈਮੀਨਾਰ ਆ, ਉਹ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਕਰਾਇਆ ਜਾਏਗਾ ਔਰ ਦੂਸਰਾ ਸੈਮੀਨਾਰ ਜਿਹੜਾ ਹੈਗਾ, ਉਹ ਖਾਲਸਾ ਅ, ਕਾਲਜ ਪਟਿਆਲਾ ਉੱਥੇ ਕਰਾਇਆ ਜਾਏਗਾ। ਤੀਸਰਾ ਜਿਹੜਾ ਸੈਮੀਨਾਰ ਹੈਗਾ, ਉਹ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਕਰਾਇਆ ਜਾਏਗਾ ਔਰ ਚੌਥਾ ਜਿਹੜਾ ਸੈਮੀਨਾਰ ਹੋਏਗਾ, ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ ਵਿਖੇ ਕਰਾਇਆ ਜਾਏਗਾ। ਔਰ ਜਿਹੜਾ ਇਹ ਸੈਮੀਨਾਰ ਹੋਏਗਾ, ਇਹ ਅੰਤਰਰਾਸ਼ਟਰੀ ਪੱਧਰ ਦਾ ਹੋਏਗਾ। ਔਰ ਅੱਜ ਜਿਹੜੀ ਇਹ ਮੀਟਿੰਗ ਕੀਤੀ ਗਈ ਆ ਕਿ ਇਹਨਾਂ ਦੀ ਰੂਪਰੇਖਾ ਕਿਸ ਤਰ੍ਹਾਂ ਨਾਲ ਲਿਖੀ ਜਾਣੀ ਹੈ, ਜਿਹੜੀਆਂ ਤਰੀਕਾਂ ਉਹ ਕਿਸ ਤਰੀਕੇ ਕਦੋਂ ਤੱਕ ਲਿਖੀਆਂ ਜਾਣੀਆਂ, ਇਹਦੇ ਬਾਰੇ ਜਾਣਕਾਰੀ ਜਿਹੜੀ ਆ ਉਹ ਬਾਅਦ ਚ ਸਾਂਝੀ ਕੀਤੀ ਜਾਏਗੀ। ਸੋ ਅੱਜ ਦੇ ਇਹ ਪ੍ਰੋਗਰਾਮ ਸੀਗੇ ਕਿ ਅੱਜ ਅ, ਸਮੁੱਚੀ ਸਾਡੀ ਟੀਮ, ਜਿਹਦੇ ਵਿੱਚ ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ, ਸਰਦਾਰ ਅਮਰਜੀਤ ਸਿੰਘ ਚਾਵਲਾ, ਸਾਡੇ ਲਾਛੜੂ ਸਾਹਿਬ ਔਰ ਇਸ ਤੋਂ ਬਿਨਾਂ ਧਰਮ ਪ੍ਰਚਾਰ ਕਮੇਟੀ ਦੇ ਸਾਡੇ ਮੈਂਬਰ ਸਾਹਿਬ, ਸਾਡੇ ਸਕੱਤਰ ਸਾਹਿਬਾਨ, ਹੋਰ ਸਾਰੀਆਂ ਸ਼ਖਸੀਅਤਾਂ ਇੱਥੇ ਹਾਜ਼ਰ ਨੇ। ਔਰ ਇਹ ਜਿਹੜੇ ਚਾਰ ਸੈਮੀਨਾਰ ਨੇ, ਇਹਦੇ ਵਿੱਚ ਔਰ ਜਿਹੜੇ ਵ- ਜ- ਉੱਚ ਕੋਟੀ ਦੇ ਵਿਦਵਾਨ ਜਿਹੜੇ ਹੈਗੇ ਆ, ਵੱਖਰੇ ਵੱਖਰੇ ਯੂਨੀਵਰਸਿਟੀਆਂ ਤੋਂ ਔਰ ਵਿਦੇਸ਼ਾਂ ਤੋਂ ਵੀ ਜਿਹੜੇ ਵਿਦਵਾਨ ਆ, ਉਹਨਾਂ ਨੂੰ ਸੱਦ ਕੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਜੀਵਨੀ ਉੱਤੇ ਔਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਜੀਵਨੀ ਦੇ ਉੱਤੇ ਜਿਹੜਾ ਹੈਗਾ ਉਹ ਚਾਨਣਾ ਪਾਉਣਗੇ ਔਰ ਇਹ ਸੈਮੀਨਾਰ ਜਿਹੜੇ ਹੈਗੇ ਆ, ਉਹ ਇੱਕ ਵਿਲੱਖਣ ਆਪਣੀ ਜਿਹੜੀ ਛਾਪ ਹੈ ਉਹ ਸੰਗਤ ਵਿੱਚ ਛੱਡਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।